ਤੁਹਾਡਾ?
ਆਕਾਸ਼, ਮੈਂ ਪਿੰਡ ਡੀਡਾਂ ਸਾਂਸੀਆਂ ਦਾ ਰਹਿਣ ਵਾਲਾ। ਮੈਂ ਗੁਰਦਾਸਪੁਰ ਕੋਰਟ 'ਚ ਐਜ਼ ਏ ਮੁੰਸ਼ੀ ਹਾਂ। ਨੋਟਿਸ ਆਇਆ ਜੀ ਸਾਨੂੰ 31 ਤਰੀਕ ਨੂੰ ਨੋਟਿਸ ਮਿਲਿਆ ਜੀ ਸਾਨੂੰ। 24 ਤਰੀਕ ਨੂੰ ਨੋਟਿਸ ਇਸ਼ੂ ਹੋਇਆ ਸੀ, ਉਹਦੀ ਰਿਸੀਵਿੰਗ ਸਾਨੂੰ 31 ਤਰੀਕ ਨੂੰ ਪਵਾਈ ਇਹਨਾਂ ਨੇ। 7 ਦਿਨ ਸਾਡੇ ਤੱਕ ਨੋਟਿਸ ਨਹੀਂ ਪਹੁੰਚਿਆ। 1 ਤਰੀਕ ਨੂੰ ਸਾਨੂੰ ਪੇਸ਼ ਹੋਣ ਵਾਸਤੇ ਕਹਿ ਦਿੱਤਾ ਨਹਿਰ ਮਹਿਕਮੇ ਦੇ ਐਕਸੀਅਨ ਸ਼੍ਰੀ ਕਰਨਵੀਰ ਸਿੰਘ ਬੈਂਸ ਕੋਲ। ਅਸੀਂ ਉੱਥੇ ਗਏ, ਮੇਰੇ ਸਰਪੰਚ ਸਾਹਿਬ ਗਏ ਨਾਲ, ਅਸੀਂ ਪਿੰਡ ਦੇ ਹੋਰ ਬੰਦੇ ਗਏ ਜਿਨ੍ਹਾਂ ਨੂੰ ਸਾਨੂੰ ਨੋਟਿਸ ਆਏ ਦੇ ਸੀ। ਅਸੀਂ ਉੱਥੇ ਗਏ, ਅਸੀਂ ਉੱਥੇ ਜਾ ਕੇ ਮਿਲੇ ਹਾਂ। ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਕੋਲ ਆਓ ਜਾਂ ਨਾ ਆਓ, ਸਾਨੂੰ ਤੁਹਾਡੇ ਨਾਲ ਕੋਈ ਫਰਕ ਨਹੀਂ ਪੈਂਦਾ, ਅਸੀਂ ਤੁਹਾਡੇ ਖਿਲਾਫ ਹੀ ਚੱਲਣਾ ਹੈ। ਨੋਟਿਸ 'ਚ ਸਾਨੂੰ ਸਾਰੇ ਉੱਥੇ ਸਾਨੂੰ ਪੇਸ਼ ਹੋਣ ਵਾਸਤੇ ਕਿਹਾ ਸੀ। ਸਾਡੇ ਕੋਈ 6 ਕੁ ਘਰਾਂ ਨੂੰ ਪਹਿਲੇ ਨੋਟਿਸ ਆਏ ਸੀਗੇ, ਉਹਦੇ ਵਿੱਚ ਉਹਨਾਂ ਨੇ ਪੇਸ਼ੀਆਂ ਆਪਣੀਆਂ ਉੱਥੇ ਭੁਗਤੀਆਂ ਸੀਗੀਆਂ, ਪਰ ਉਹ ਪੇਸ਼ੀਆਂ ਦਾ ਉਹਨਾਂ ਨੂੰ ਕੋਈ ਫਾਇਦਾ ਹੋਇਆ ਨਹੀਂ ਉੱਥੇ ਜਾਣ ਦਾ। ਉਹ ਬਤੌਰ ਨੋਟਿਸ 'ਤੇ ਨੋਟਿਸ ਕੱਢਦੇ ਗਏ ਅਤੇ ਅੱਗੇ ਉਹਨਾਂ ਨੇ ਚੌਥਾ ਪੰਜਵਾਂ ਨੋਟਿਸ ਉਹਨਾਂ ਨੂੰ ਭੇਜਤਾ ਕਿ ਤੁਹਾਡੇ ਕੋਲ 30 ਦਿਨ ਦਾ ਟਾਈਮ ਆ, ਤੁਸੀਂ ਆਪਣੇ ਘਰ ਖਾਲੀ ਕਰ ਦੇਵੋ।
ਵਜ੍ਹਾ ਕੀ ਨੋਟਿਸ ਘੱਲਣ ਦੀ?
ਤੇ ਆਹੀ ਕਿ ਜੀ ਤੁਸੀਂ ਇਹ ਨਹਿਰ ਮਹਿਕਮੇ ਦੀ ਜਗ੍ਹਾ ਵਿੱਚ ਰਹਿ ਰਹੇ ਹੋ, ਇਹ ਜਗ੍ਹਾ ਸਰਕਾਰੀ ਆ, ਤੁਸੀਂ ਆਪਣੇ ਘਰ ਨਹਿਰ ਦੇ ਉੱਤੇ ਬਣਾਏ ਹੋਏ ਆ ਅਤੇ ਇਹ ਜਗ੍ਹਾ ਖਾਲੀ ਕਰੋ। ਜਦ ਕਿ ਇਹ ਸਾਡੇ ਘਰ ਸਾਡੇ 200 ਸਾਲ ਤੋਂ ਸਾਡੇ ਇੱਥੇ ਬਜ਼ੁਰਗ ਰਹਿ ਰਹੇ ਆ, ਸਾਡੇ ਦਾਦੇ ਪੜਦਾਦੇ ਉਹਨਾਂ ਤੋਂ ਵੀ ਪਹਿਲਾਂ ਦਾ ਕਾਫੀ ਇੱਥੇ ਸਾਡਾ ਰਹਿ ਰਹੇ ਆ ਸਾਰੇ। ਅਤੇ ਹੁਣ ਇੱਥੇ ਆਣ ਕੇ ਅਸੀਂ ਪੱਕੇ ਘਰ ਬਣਾਏ ਹੋਏ ਆ, ਬੜੀ ਮੁਸ਼ਕਲ ਬਣਾਏ ਆ ਅਸੀਂ ਘਰ। ਅਤੇ ਹੁਣ ਸਾਨੂੰ 200 ਸਾਲ ਤੋਂ ਬਾਅਦ ਇਹ ਨੋਟਿਸ ਆ ਕੇ ਇੱਕਦਮ ਸਾਨੂੰ ਘਰ ਖਾਲੀ ਕਰਨ ਨੂੰ ਕਹਿ ਦਿੱਤਾ ਹੈ ਕਿ ਆਪਣੇ ਘਰ ਖਾਲੀ ਕਰੋ, ਇਹ ਸਰਕਾਰ ਦੀ ਜਗ੍ਹਾ ਹੈ, ਘਰ ਢਾਣੇ ਆ। ਇੱਦਾਂ ਇੱਕਦਮ ਸਾਡੇ ਘਰ ਢਾਹਣ ਨੂੰ ਸਾਨੂੰ ਕਹਿ ਦਿੱਤਾ ਅਤੇ ਅਸੀਂ ਕਿੱਥੇ ਜਾਵਾਂਗੇ? ਨਸ਼ੇ ਦਾ ਮੁੱਦਾ ਜੀ ਦੇਖੋ, ਜਿਹੜੇ ਬੰਦੇ ਨਸ਼ਾ ਵੇਚਦੇ ਸੀ ਜਾਂ ਜਿਨ੍ਹਾਂ 'ਤੇ ਵੀ ਕੋਈ ਪਰਚੇ ਹੋਏ ਆ ਜਾਂ ਕੁਛ ਵੀ ਹੋਇਆ, ਉਹਨਾਂ 'ਤੇ ਬਣਦੀ ਕਾਰਵਾਈ ਸਰਕਾਰ ਨੇ ਕਰਤੀ ਆ। ਨਸ਼ਾ ਕਿਹੜਾ ਇਕੱਲਾ ਇਸੇ ਪਿੰਡ 'ਚ ਵਿਕਦਾ ਪਿਆ, ਪੂਰੇ ਪੰਜਾਬ 'ਚ ਵਿਕਦਾ ਪਿਆ। ਸਾਰਿਆਂ 'ਤੇ ਪਰਚੇ ਹੋਏ ਕਰਦੇ ਆ। ਕਿੰਨੇ ਕੁ ਲੋਕਾਂ ਦੇ ਘਰ ਢਾਤੇ ਇਹਨਾਂ ਨੇ ਸਰ। ਉਹਦੇ ਵਿੱਚ ਇੱਕ ਗੱਲ ਦੇਖੋ, 3 ਮੌਤਾਂ ਹੋਈਆਂ।
ਕੀ ਤੋਂ ਬਾਅਦ ਕਾਰਵਾਈ ਜਿਹੜੀ
ਉਹ 3 ਮੌਤਾਂ ਦੇ ਵਿੱਚ 2 ਮੌਤਾਂ ਜਿਹੜੀਆਂ ਸਾਡੇ ਪਿੰਡ ਦੇ ਬਾਹਰੋਂ ਪੈਲੀਆਂ 'ਚੋਂ ਲਾਸ਼ਾਂ ਮਿਲੀਆਂ 2, ਠੀਕ ਹੈ ਜੀ। ਇੱਕ ਬਾਈਪਾਸ ਦੀ ਪਰਲੀ ਸਾਈਡ ਤੋਂ ਮਿਲੀ, ਉਹ ਸਾਡੇ ਪਿੰਡ ਦੀ ਹੱਦ ਨਹੀਂ ਹੈਗੀ, ਉਹ ਚੰਗੀ ਪਿੰਡ ਦੀ ਹੱਦ ਆਉਂਦੀ ਆ, ਉਹ ਵੀ ਸਾਡੇ ਪਿੰਡ 'ਚ ਪਾਤੀ। ਲਾਸ਼ਾਂ 2 ਸਾਡੇ ਪਿੰਡ ਤੋਂ ਲੱਭੀਆਂ, ਉਹਦੇ ਵਿੱਚ ਵਾਂਖੇ ਦੇ ਬੰਦੇ ਇਨਵੋਲਵ ਕੀਤੇ, ਪਨਿਆੜ ਦੇ ਬੰਦੇ ਇਨਵੋਲਵ ਕੀਤੇ। ਉਹ ਕਿਉਂ? ਵੈਰੀਫਿਕੇਸ਼ਨ ਕੀਤੀ ਕਿਸੇ ਦੀ? ਕਿਸੇ ਦੀ ਵੈਰੀਫਿਕੇਸ਼ਨ ਨਹੀਂ ਕੀਤੀ। ਚਲੋ ਜੇ ਕੋਈ ਇੱਕ ਅੱਧਾ ਬੰਦਾ ਵੈਰੀਫਾਈ ਹੋਇਆ, 33 34 ਬੰਦਿਆਂ 'ਤੇ ਇਹਨਾਂ ਨੇ ਪਰਚਾ ਦੇ ਦਿੱਤਾ, ਉਹਨਾਂ ਦੀ ਬਣਦੀ ਕਾਰਵਾਈ ਹੋ ਗਈ ਆ, ਠੀਕ। ਉਹਨਾਂ ਦਾ ਘਰ ਢਾਹੁਣ ਦਾ ਤੇ ਮਤਲਬ ਕੋਈ ਬਣਦਾ ਹੀ ਨਹੀਂ ਹੈ। ਜੋ ਉਹਨਾਂ ਦੀ ਕਾਰਵਾਈ ਬਣਦੀ, ਉਹਨਾਂ ਦੇ ਪਰਚੇ ਦਰਜ ਹੋ ਗਏ, ਆਪਣੀ ਸਜ਼ਾ ਭੁਗਤ ਰਹੇ ਆ। ਦੇਖੋ ਜੀ, ਜੇ ਪੁਲਿਸ ਨੇ ਪਰਚੇ ਦਰਜ ਕੀਤੇ ਆ, ਕੁਛ ਦੇਖ ਕੇ ਕੀਤੇ ਆ, ਕੋਈ ਕਾਰਵਾਈ ਕੀਤੀ ਆ ਉਹਨਾਂ 'ਤੇ, ਉਹ ਆਪਣੀ ਬਣਦੀ ਜਿਹੜੀ ਕਾਰਵਾਈ ਉਹਨਾਂ ਨੇ ਕਰ ਲਈ ਹੈ। ਜਿਨ੍ਹਾਂ 'ਤੇ ਪਰਚੇ ਹੋਏ ਆਪਣੀ ਸਜ਼ਾ ਭੁਗਤੇ ਕਰਦੇ ਹੋਏ ਬੰਦੇ ਜੇਲ੍ਹ 'ਚ।
ਜਿਸ ਤਰ੍ਹਾਂ ਕਿ ਹੋਆ ਇਦਾਂ ਦੀ ਕੋਈ ਗੱਲਬਾਤ ਹੈਗੀ?
ਦੇਖੋ ਜੀ, ਸਾਰਾ ਪਿੰਡ ਨਹੀਂ ਨਸ਼ਾ ਕਰਦਾ। ਮੈਂ ਵੀ ਹੈਗਾ, ਇੱਥੇ ਸਾਡੇ ਸਰਪੰਚ ਸਾਹਿਬ ਰਹਿੰਦੇ ਆ, ਇੱਥੇ ਸਾਡੇ ਬੜੇ ਹੋਰ ਚਾਚੇ ਤਾਏ ਵੀ ਰਹਿੰਦੇ ਆ। ਇਹ ਸਾਰੇ ਕੋਈ ਨਸ਼ੇ ਦਾ ਕੰਮ ਥੋੜ੍ਹੀ ਕਰਦਾ ਪਿਆ। ਮੈਂ ਕਚਹਿਰੀ 'ਚ ਮੁੰਸ਼ੀ ਲੱਗਾ ਆ, ਕੋਈ ਸਾਡਾ ਬੰਦਾ ਰੇਲਵੇ 'ਚ ਆ, ਕੋਈ ਪੰਜਾਬ ਪੁਲਿਸ 'ਚ ਆ, ਕੋਈ ਅਮਰੀਕਾ, ਕੋਈ ਇੰਗਲੈਂਡ ਆ, ਕੋਈ ਕੈਨੇਡਾ ਆ। ਸਾਡੇ ਪਿੰਡ ਦੇ ਵਕੀਲ ਹੈਗੇ, ਸਾਡੇ ਪਿੰਡ 'ਚ ਜਨਰਲ, ਕਰਨਲ, ਆਫੀਸਰ, ਹਰ ਰੈਂਕ ਦਾ ਬੰਦਾ ਸਾਡੇ ਪਿੰਡ 'ਚ ਹੈਗਾ ਆ। ਸਾਰੇ ਬੰਦੇ ਇੱਥੇ ਨਸ਼ਾ ਵੇਚ ਕੇ ਥੋੜ੍ਹੀ ਘਰ ਬਣਾਏ ਦੇ ਸਾਰਿਆਂ ਨੇ।
ਟੋਟਲ ਕਿੰਨੇ ਪਿੰਡ ਘਰ ਨੇ ਪਿੰਡ ਦੇ ਵਿੱਚ?
ਪਿੰਡ 'ਚ 100 ਤੋਂ ਵੱਧ ਘਰ ਹੈਗਾ ਜੀ।
ਤੇ ਕਿੰਨੇ ਘਰਾਂ ਨੂੰ ਨੋਟਿਸ ਆ ਗਿਆ ਜੀ?
71 ਘਰਾਂ ਨੂੰ ਨੋਟਿਸ ਆ ਚੁੱਕੇ।
ਕੀ
ਪਲਾਨ ਇਹੀ ਹੈ ਜੀ, ਸਰਕਾਰ ਤੋਂ ਗੁਹਾਰ ਲਾਏ ਕਰਨੇ ਆ ਕਿ ਜੇ ਸਾਨੂੰ ਇਨਸਾਫ ਦਿੱਤਾ ਜਾਏਗਾ।
ਹਾਂਜੀ ਤੁਹਾਡਾ?
ਵਿਜੇ ਕੁਮਾਰ ਜੀ।
ਤੁਸੀਂ?
ਮੇਰੀ ਮਿਸਿਸ ਸਰਪੰਚ ਆ ਸਰ।
ਕੀ ਮਸਲਾ ਹੈ?
ਮਸਲਾ ਹੈ ਸਰ, ਨਹਿਰ ਮਹਿਕਮੇ ਵਾਲਿਆਂ ਨੇ ਸਾਨੂੰ ਨੋਟਿਸ ਭੇਜੇ ਆ ਤੇ ਆ ਕਹਿੰਦੇ ਵੀ ਆ ਆ ਕੇ ਤੇ ਇੱਥੇ ਆ ਕੇ ਹਾਜ਼ਰੀਆਂ ਲਾਓ। ਤੇ ਮੈਂ ਉੱਥੇ 1 ਤਰੀਕ ਨੂੰ ਗਿਆ ਸੀ ਤੇ ਇਹਨਾਂ ਨੇ ਮੇਰੀ ਹਾਜ਼ਰੀ ਨਹੀਂ ਲਵਾਈ। ਉਹਦੇ ਬਾਅਦ ਮੇਰੇ 4-5 ਬੰਦੇ ਗਏ ਪਿੰਡ ਤੋਂ, ਉਹਨਾਂ ਦੀ ਹਾਜ਼ਰੀਆਂ ਲਵਾਈਆਂ ਇਹਨਾਂ ਨੇ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਮਿਲਾ ਦਿਓ ਸਾਨੂੰ ਕਿਸੇ ਨੂੰ।
ਨੋਟਿਸ ਕੀ ਘੱਲਿਆ ਉਹਨਾਂ ਨੇ?
ਨੋਟਿਸ ਇਹ ਆ ਸਾਹਮਣੇ ਆ ਤੁਹਾਡੇ ਆ ਜਿਹੜਾ ਨੋਟਿਸ ਆ, ਇਹੀ ਉਹਨਾਂ ਨੇ ਭੇਜਿਆ ਵੀ ਸਿਰਫ ਉੱਥੇ ਆ ਕੇ ਐਕਸੀਅਨ ਸਾਹਿਬ ਨੂੰ ਮਿਲੋ।
ਮਤਲਬ ਨੋਟਿਸ ਕਿਉਂ, ਮਤਲਬ ਕੀ ਨੋਟਿਸ ਕੀ ਸੀਗਾ, ਕਾਹਦੇ ਵਾਸਤੇ?
ਨੋਟਿਸ ਤੇ ਇਹ ਗੱਲ ਆ ਵੀ ਕੁਛ ਇੱਥੇ ਬੰਦੇ ਕੋਈ ਨਸ਼ਾ ਨੁਸ਼ਾ ਖਾ ਕੇ ਮਰ ਗਏ, ਪਤਾ ਨਹੀਂ ਨਸ਼ਾ ਖਾ ਕੇ ਮਰ ਗਏ ਜਾਂ ਹੋਰ ਕਿਸੇ ਚੀਜ਼ ਨਾਲ ਮਰ ਗਏ, ਸਾਨੂੰ ਨਹੀਂ ਪਤਾ ਇਸ ਚੀਜ਼ ਦਾ। ਤੇ ਨਸ਼ਾ ਥੋੜ੍ਹਾ ਬਹੁਤਾ ਵਿਕਦਾ, ਇਹ 'ਚ ਕੋਈ ਸ਼ੱਕ ਨਹੀਂ ਹੈ, ਪਰ ਵਿਕਦਾ ਉਹਦੇ ਤੇ ਪੁਲਿਸ ਨੇ ਜੋ ਕਾਨੂੰਨੀ ਕਾਰਵਾਈ ਬਣਦੀ ਉਹਨਾਂ ਤੇ ਕਰ ਦਿੱਤੀ, ਠੀਕ ਹੈ। ਆਪਾਂ ਵੀ ਉਸ ਚੀਜ਼ ਨਾਲ ਠੀਕ ਹੈ ਸਹਿਮਤ ਹੈ। ਜਿਹੜਾ ਅਪਰਾਧ ਕਰੇਗਾ ਉਹ ਭੁਗਤੇਗਾ, ਸਾਡੇ ਨਾਲ ਕੋਈ ਲੈਣ ਦੇਣ ਨਹੀਂ ਉਹਦਾ, ਠੀਕ ਹੈ। ਤੇ ਜੇ ਮਤਲਬ ਸਾਡਾ ਕੋਈ ਕਿਸੇ ਵੀ ਮਹਿਕਮੇ ਨੂੰ ਜਾਂ ਕਿਸੇ ਨੂੰ ਵੀ ਨਸ਼ੇ ਪ੍ਰਤੀ ਕੋਈ ਸਹਿਯੋਗ ਚਾਹੀਦਾ, ਆਪਾਂ ਸਹਿਯੋਗ ਦਾਂਗੇ। ਤੇ ਜੇ ਇਹ ਗੱਲ ਆ ਵੀ ਘਰ ਹੀ ਸਾਡੇ ਬਾਕੀ ਘਰ ਗਰੀਬਾਂ ਦੇ ਜਿਹੜੇ ਮਤਲਬ ਨਜਾਇਜ਼ ਬੰਦੇ ਆ, ਜਿਹਨਾਂ ਨੂੰ ਪਤਾ ਹੀ ਨਹੀਂ ਇਸ ਚੀਜ਼ ਬਾਰੇ ਵੀ ਯਾਰ ਇਹ ਕਿਉਂ ਸਾਡੇ ਘਰ ਢਾਹਣ ਦੀ ਸਕੀਮ ਬਣਾਉਣ ਦੇ, ਕਿਉਂ ਕੁਛ ਪੁੱਟਣ ਦੀ ਸਕੀਮ ਬਣਾ ਦੇ, ਉਹਦਾ ਮੈਨੂੰ ਸਮਝ ਨਹੀਂ ਲੱਗਦੀ ਵੀ ਕਿਉਂ ਇਹ ਮਾੜਾ ਚੰਗਾ ਕੰਮ ਕਰਨ ਦੇ।
ਹੁਣ ਤੁਸੀਂ ਹੁਣ ਨਹਿਰ
ਮੈਂ ਸਰ ਗਿਆ, ਮੈਨੂੰ ਹਾਜ਼ਰੀ ਲਵਾਈ, ਮੈਨੂੰ ਤਾਂ ਮਿਲਿਆ ਹੀ ਕੋਈ ਨਹੀਂ। ਤੇ ਮੈਨੂੰ ਕੱਲ੍ਹ ਜੇਈ ਸਾਹਿਬ ਦਾ ਫੋਨ ਆਇਆ ਤੇ ਕਹਿੰਦਾ ਨੋਟਿਸ। ਮੈਂ ਕਿਹਾ ਸਰ ਤੁਸੀਂ ਮੈਨੂੰ ਕੋਈ ਅਫਸਰ ਤੁਹਾਡਾ ਮਿਲਿਆ ਹੀ ਨਹੀਂ ਮੈਨੂੰ, ਐਕਸੀਅਨ ਸਾਹਿਬ ਵੱਲੋਂ ਤੁਸੀਂ ਮੈਨੂੰ ਕਿਹਾ ਮਿਲਣ ਵੱਲੋਂ ਤੇ ਉਹ ਨਹੀਂ ਮਿਲੇ ਮੈਨੂੰ, ਠੀਕ ਹੈ। ਮੈਂ ਉੱਥੇ ਕਿਹਾ ਕਿ ਆਇਆ, ਮੈਂ ਕਿਹਾ ਯਾਰ ਮੈਨੂੰ ਮਿਲਾ ਦਿਓ, ਕਹਿੰਦੇ ਨਹੀਂ ਅਸੀਂ ਨਹੀਂ ਮਿਲਾਉਣਾ।
ਜਿਹੜੇ ਪਹਿਲੇ ਨੋਟਿਸ ਸ਼ੁਰੂ ਤੋਂ ਆਏ ਸੀਗੇ, ਕਿੰਨੇ ਘਰਾਂ ਨੂੰ ਆਏ ਸੀਗੇ?
ਪਹਿਲੇ 6 ਘਰ ਨੂੰ ਨੋਟਿਸ ਆਏ ਸੀ, ਉਹ ਤੋਂ ਬਾਅਦ ਆ ਕਾਫੀ ਟਾਈਮ ਬਾਅਦ ਆਇਆ।
ਉਸ ਤੋਂ ਬਾਅਦ ਕਿਹਾ ਸੀਗਾ
30 ਤਰੀਕ ਨੂੰ ਮੇਰੇ ਖਿਆਲ 'ਚ ਇਹਨਾਂ ਨੇ 24 ਤਰੀਕ ਨੂੰ ਉੱਥੋਂ ਦਫ਼ਤਰ ਤੋਂ ਇਸ਼ੂ ਕਰਦੇ, ਦਫ਼ਤਰ ਤੋਂ ਕੱਢਤੇ ਇਹਨਾਂ ਨੇ। ਤੇ ਸਾਨੂੰ ਜਿਹੜਾ 31 ਤਰੀਕ ਨੂੰ ਮਤਲਬ ਰਿਸੀਵਿੰਗ ਸਾਨੂੰ 31 ਤਰੀਕ ਨੂੰ ਇਹਨਾਂ ਨੇ ਦਿੱਤੀ ਵੀ ਆ ਕੇ 1 ਤਰੀਕ ਨੂੰ ਹਾਜ਼ਰੀ ਲਾਓ। ਹਾਂਜੀ, ਉਹਨਾਂ ਦਾ ਕਹਿਣਾ ਵੀ ਇਹ ਸਾਡੀ ਨਹਿਰ ਮਹਿਕਮੇ ਦੀ ਜਗ੍ਹਾ, 200 ਸਾਲ ਤੋਂ ਪਿੰਡ ਰਹਿ ਰਿਹਾ। ਮੈਂ ਬੇਨਤੀ ਹੈ ਸਰ ਕਰਨਾ ਚਾਹੁੰਦਾ ਵੀ 200 ਸਾਲ ਤੋਂ ਪਿੰਡ, 200 ਸਾਲ ਤੋਂ ਸਰਕਾਰਾਂ ਬਣਦੀਆਂ ਰਹੀਆਂ, ਉਦੋਂ ਕਿਉਂ ਨਹੀਂ ਸਰਕਾਰ ਨੇ ਕਿਸੇ ਨੇ ਇਹਨੂੰ ਕਿਹਾ ਵੀ ਯਾਰ ਘਰ ਢਾਹ ਦਿਓ? ਹੁਣ ਤੇ ਬੱਚਿਆਂ ਨੇ ਪਤਾ ਨਹੀਂ ਕਿੰਨੀ ਕਿੰਨੀ ਮਿਹਨਤ ਕਰਕੇ ਉਹ ਕਿੰਨੀਆਂ ਪੀੜ੍ਹੀਆਂ ਖਤਮ ਹੋ ਗਈਆਂ ਤੇ ਫਿਰ ਜਾ ਕੇ ਪਹਿਲਾਂ ਛੰਨਾ ਹੀ ਹੈ ਤੇ ਹੁਣ ਇਹਨਾਂ ਨੇ ਪੱਕੇ ਘਰ ਬਣਾਏ ਤੇ ਹੁਣ ਇਹਨਾਂ ਨੇ ਢਾਹਣ ਦੀ ਸਕੀਮ ਬਣਾ ਲਈ। ਇੱਦਾਂ ਨਹੀਂ ਨਾ ਹੁੰਦਾ। ਵੀ ਇਹਨਾਂ ਨੂੰ ਇਹਨਾਂ ਅੱਗੇ ਸਰਕਾਰਾਂ ਅੱਗੇ ਬੇਨਤੀ ਆ ਕਿ ਜਿੱਥੇ ਜਿੱਥੇ ਹੀ ਰਹਿਣ ਦੇ ਜਾਂ ਉੱਥੇ ਰਹਿਣ ਦਿਓ ਤੇ ਜਾਂ ਸਾਨੂੰ ਕਿਤੇ ਜਗ੍ਹਾ ਦੇ ਦਿਓ। ਠੀਕ ਆ।
ਨਸ਼ੇ ਦੇ ਕਾਰਨ ਜਿਹੜਾ ਉਹ ਵੀ ਕਾਰਨ,
ਨਸ਼ੇ ਕਾਰਨ ਹੈ, ਨਸ਼ੇ ਕਰਕੇ ਕੁਛ ਘਰ ਨਸ਼ਾ ਕਰਦੇ ਆ, ਵੇਚਦੇ ਆ ਤੇ ਜਾਂ ਕੋਈ ਕਰਦਾ, ਤੇ ਉਹਦੀ ਵਜ੍ਹਾ ਇਹ ਨਹੀਂ ਹੈ ਕਿ ਵੀ ਸਾਰਾ ਪਿੰਡ ਢਾਹ ਦਿਓ। ਉਹਨਾਂ ਤੇ ਕਾਨੂੰਨੀ ਕਾਰਵਾਈ ਹੋ ਰਹੀ, ਪੁਲਿਸ ਨੇ ਸਾਰੀ ਕਾਰਵਾਈ ਕੀਤੀ ਉਹਨਾਂ ਤੇ, ਜਿਹੜੀ ਵੀ ਬਣਦੀ ਉਹਨਾਂ ਤੇ ਕਾਰਵਾਈ ਸਾਰੀ ਹੋਈ।
ਜੇ ਨਹੀਂ ਇਹ ਜਗ੍ਹਾ ਤੁਸੀਂ
ਅਸੀਂ ਤੇ ਫਿਰ ਇੱਥੇ ਜੋ ਸਾਡਾ ਬਣੇਗਾ ਫਿਰ ਤੇ ਅਸੀਂ ਬੈਠਾਂਗੇ ਰੋਡਾਂ ਤੇ ਬੈਠਾਂਗੇ, ਸੜਕਾਂ ਤੇ ਬਾਹਰ ਆਵਾਂਗੇ ਅਸੀਂ, ਫਿਰ ਹੋਰ ਕੀ ਹੈ। ਬੱਚੇ ਵੀ ਸਾਡੇ ਬਾਹਰ ਆਉਣਗੇ ਨਿੱਕੇ ਨਿੱਕੇ, ਜਿਨ੍ਹਾਂ ਨੇ ਸੰਸਾਰ ਦੇਖਿਆ ਹੀ ਨਹੀਂ, ਉਹ ਵੀ ਆਉਣਗੇ ਬਾਹਰ।
ਅਸੀਂ ਕਿੱਥੇ ਜਾਣਾ? ਅਸੀਂ ਥੋੜਾ ਇੱਥੇ ਪਹਿਲੋਂ ਘਰ ਬਣਿਆ।
ਪਹੁੰਚ ਕੀਤੀ ਹੈ ਹੁਣ ਤੱਕ?
ਮੇਰਾ ਨਾਮ ਵਿੱਕੀ ਹੈ ਜੀ, ਪਿੰਡ ਡੀਡਾਂ ਸਾਂਸੀਆਂ। ਮਸਲਾ ਜੀ, ਇਹ ਨੋਟਿਸ ਆਏ ਆ ਸਾਨੂੰ ਨਹਿਰੀ ਵਿਭਾਗ ਦੇ, ਕਹਿੰਦੇ ਘਰ ਖਾਲੀ ਕਰੋ।
ਵਜ੍ਹਾ?
ਵਜ੍ਹਾ ਨਸ਼ੇ ਦਾ ਮੁੱਦਾ ਹੀ ਆ ਮੇਨ, ਉਹੀ ਬੰਦੇ ਮਰੇ ਸੀ, ਉਹਦੇ ਤੇ ਬਾਅਦ ਹੋਇਆ ਬਸ।
ਕਦੋਂ ਦੇ ਰਹਿਣ?
ਪਹਿਲਾਂ ਇਹ ਘੱਟ ਤੋਂ ਘੱਟ 150-200 ਸਾਲ ਪੁਰਾਣਾ ਪਿੰਡ ਆ। ਲਿਖਤੀ 'ਚ ਹੋਣਾ ਸਾਹਮਣੇ ਹੀ ਆ ਤੁਹਾਡੇ ਕਿ 30 ਤਰੀਕ ਨੂੰ, ਹੁਣ ਕਹਿੰਦੇ 30 ਤਰੀਕ ਦਾ ਟਾਈਮ ਦਿੱਤਾ।
ਇਹਨੇ 30 ਦਾ?
30 ਦਾ ਆਹ ਜੀ ਪਤਾ ਲੱਗਾ।
ਨਹੀਂ, 30 ਦਾ ਥੋੜਾ ਕਾਹਦਾ?
ਇੱਕ ਇਹ ਛਿਆਂ ਘਰਾਂ ਨੂੰ 12 ਤਰੀਕ ਦਾ ਤੇ ਬਾਕੀਆਂ ਨੂੰ ਕਹਿੰਦੇ 30 ਤਰੀਕ ਦਾ।
ਕਿੰਨੇ ਕੁ ਘਰਾਂ ਨੂੰ ਨੋਟਿਸ ਆਇਆ ਜੀ?
ਇਹ 71 ਘਰਾਂ ਨੂੰ।
ਵਜ੍ਹਾ?
ਤੇ ਇਹੀ ਚਾਹੁੰਦੇ ਕਿ ਸਾਨੂੰ ਪਿੰਡ 'ਚ ਰਹਿਣ ਦਿੱਤਾ ਜਾਏ। 150-200।
ਨਹੀਂ
ਜੇ ਪਿੰਡ 'ਚ ਨਹੀਂ ਰਹਿਣ ਦਿੰਦੇ ਆ।
ਜੇ ਅਗਰ ਤੁਹਾਡੀ ਨਹੀਂ ਪ੍ਰਸ਼ਾਸਨ ਸੁਣਦਾ ਜਾਂ ਨਹੀਂ ਗੱਲ ਕਰਦਾ, ਅਗਲਾ ਕੀ ਐਕਸ਼ਨ ਹੋਏਗਾ ਫਿਰ ਤੁਹਾਡਾ?
ਐਕਸ਼ਨ ਕੀ ਆ, ਅਸੀਂ ਤੇ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿੱਥੇ ਹੈਗਾ ਸਾਨੂੰ ਰਹਿਣ ਦਿੱਤਾ ਜਾਏ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜੀ ਡੀਡਾਂ ਸਾਂਸੀਆ ਮਸਲਾ ਇਹ ਹੈ ਵੀ ਉਹਨਾਂ ਨੇ ਇਲੀਗਲ ਇਨਕਰੋਚਮੈਂਟ ਕੀਤੀ ਪਿੰਡ ਵਾਸੀਆਂ ਨੇ ਨਹਿਰ ਦੇ ਆਲੇ ਦੁਆਲੇ, ਤੇ ਸਰਕਾਰ ਇਸ ਮੈਟਰ ਨੂੰ ਲੈ ਕੇ ਬਹੁਤ ਸਖਤ ਹੈ। ਅੱਗੋਂ ਜੋ ਸਰਕਾਰ ਦੀ ਹਦਾਇਤਾਂ ਹੋਏਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਕੀ ਨੋਟਿਸ ਜਾਰੀ ਕੀਤੇ ਗਏ, ਕੀ ਕੀਤਾ ਗਿਆ?
ਨੋਟਿਸ ਜਾਰੀ ਕੀਤੇ, ਨਾਲ ਉਹਨਾਂ ਨੂੰ ਆਪਣਾ ਇਹ ਪੇਸ਼ੀ ਵੀ ਹੋਈ ਹੈ ਮੰਡਲ ਦਫ਼ਤਰ ਵਿੱਚ, ਉਹਨਾਂ ਨੂੰ ਬੁਲਾਇਆ ਵੀ ਗਿਆ ਤੇ ਬਾਕੀ ਜੋ ਕਾਰਵਾਈ ਹੋਈ ਆਪ ਜੀ ਨੂੰ ਸੂਚਿਤ ਕਰ ਦਿੱਤਾ ਜਾਏਗਾ ਸਮੇਂ ਸਿਰ, ਜੋ ਸਰਕਾਰ ਦੀਆਂ ਹਦਾਇਤਾਂ ਹੋਣਗੀਆਂ।
ਕਿੰਨੇ ਲਗਭਗ ਘਰ ਨੇ ਉਹ?
ਘਰ ਤੇ ਕਾਫੀ ਜ਼ਿਆਦਾ ਹੈ, ਤੁਸੀਂ ਲਗਾ ਲਓ ਵੀ 80% ਘਰ ਹੈਗੀ ਹੈ ਜਿਨ੍ਹਾਂ ਨੇ ਅਕਰੋਚਮੈਂਟ ਕੀਤੀ ਇਲੀਗਲ। ਹਾਂਜੀ।
ਅਗਲਾ ਪ੍ਰੋਸੈਸ ਸਰਕਾਰ ਦਾ ਕੀ ਚੱਲ ਰਿਹਾ ਜੀ?
ਅੱਗੋਂ ਪ੍ਰੋਸੈਸ ਸਰਕਾਰ ਦਾ ਇਹ ਹੈ ਵੀ ਉਹਨਾਂ ਨੋਟਿਸ ਦਿੱਤੇ ਹੈ, ਜੋ ਆਪਣਾ ਖਾਲੀ ਕਰਦੇ ਹੈ ਤੇ ਠੀਕ ਹੈ, ਨਹੀਂ ਤੇ ਅੱਗੋਂ ਜੋ ਜਾਰੀ ਹੋਣਗੀਆਂ ਹਦਾਇਤਾਂ ਸਾਨੂੰ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਸਰਕਾਰ ਵੱਲੋਂ।